ਮਾਨ ਸੰਤ ਬਾਬਾ ਮਲੂਕ ਸਿੰਘ ਜੀ ਮੋਹਨੀ ਜੀ ਮਹਾਰਾਜ Pandwa ਵਾਲੇ, ਉਹਨਾਂ ਦੀ ਯਾਦ ਵਿੱਚ ਉਹਨਾਂ ਦੇ ਚਰਨ ਸੇਵਕ ਪਰਮ ਸਨਮਾਨਨੀय ਸੰਤ ਬਾਬਾ ਗੁਰਚਰਨ ਸਿੰਘ ਜੀ ਪੰਡਵੇ ਵਾਲੇ, ਨਾਲ ਸੇਵਕ ਸਰਦਾਰ ਦਲਜੀਤ ਸਿੰਘ ਜੀ ਇੰਗਲੈਂਡ ਵਾਲੇ, ਉਹਨਾਂ ਵੱਲੋਂ ਸੰਤ ਮਹਾਂਪੁਰਸ਼ਾਂ ਵਾਸਤੇ, ਸੰਗਤਾਂ ਵਾਸਤੇ ਅੱਜ ਦੇ ਭੰਡਾਰੇ ਤਿਆਰ ਕੀਤੇ ਗਏ ਹਨ ਤੇ ਸਾਰੀਆਂ ਹੀ ਸੰਗਤਾਂ ਨੇ ਬੜੇ ਪ੍ਰੇਮ ਨਾਲ ਛਕਣਾ। ਹੁਣ ਮੈਂ ਬੇਨਤੀ ਕਰੂੰਗਾ ਕਿ ਸ੍ਰੀ ਮਨ ਸਾਹਿਬ ਮਹਾਰਾਜ ਜੀ ਦੀ ਆਗਿਆ ਅਨੁਸਾਰ Nirmal ਭੇਖ ਦੇ ਸਨਮਾਨਿਤ ਸੰਤ ਸ੍ਰੀ ਮਾਨ ਸੰਤ ਬਾਬਾ ਗੁਰਚਰਨ ਸਿੰਘ ਜੀ Pandwa ਵਾਲਿਆਂ ਦਾ ਸਨਮਾਨ ਕਰਨਗੇ। ਸੰਤ ਗੁਰਚਰਨ ਸਿੰਘ ਜੀ Pandwa ਵਾਲਿਆਂ ਨੂੰ ਬੇਨਤੀ ਹੈ। ਸਾਰੇ ਮਹਾਂਪੁਰਸ਼ ਸ੍ਰੀ ਮਾਨ ਸੰਤ ਬਾਬਾ ਗੁਰਚਰਨ ਸਿੰਘ Pandwa ਵਾਲਿਆਂ ਦਾ ਸਨਮਾਨ ਕਰਦੇ ਹੋਏ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਾਤਸ਼ਾਹਾਂ ਦੇ ਆਤਮਕ ਸਰੂਪ ਜ਼ਾਹਰਾ ਸਰੂਪ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਕਲਯੁਗ ਦੇ ਮੋਹਿਤ ਨਾਮ ਤੇ ਜਹਾਜ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੀ ਮਹਿਮਾ ਅਲਖ ਹੈ, ਲਖੀ ਨ ਜਾਏ ਜੋ ਜਨਮ ਤੋਂ ਮੈਂ ਛਡਾਏ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਕਰਕੇ ਬੋਲੋ ਜੀ
ਵਾਹਿਗੁਰੂ।
ਪਿਆਰੇ ਚਾਰ ਸਾਹਿਬਜ਼ਾਦੇ 40 ਮੁਕਤੇ ਹੱਠੀਆਂ ਜਪੀਆਂ ਤਪੀਆਂ, ਜਿਹਨਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੀ ਦੇਖ ਸੁਣ ਕੇ ਅੰਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਮਹਾਂਪੁਰਖਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ
ਵਾਹਿਗੁਰੂ।
ਨਾਨਕ Nirmal ਪੰਥ ਕਮਾਇਆ। ਐਸੇ ਅੱਜ ਦੇ ਦਰੋਂ ਘਰੋਂ ਵਰਸਾਈ ਹੋਈ ਮਹਾਨ ਸੰਪਰਦਾ Nirmal ਸੰਪਰਦਾਇ ਦੇ ਸ੍ਰੀ ਪੰਚਾਇਤੀ ਅਖਾੜਾ Nirmal ਤੇ ਸਾਰੇ ਮਹਾਂਪੁਰਖਾਂ ਨੇ ਮਿਲ ਕਰਕੇ ਸ਼ਿਵਰ ਲਗਾਏ ਹਨ। ਨਾਮ ਬਾਣੀ ਦੇ ਪ੍ਰਵਾਹ ਚੱਲ ਰਹੇ ਹਨ। ਆਪ ਜੀ ਨੇ ਕਿਰਪਾ ਕੀਤੀ, ਅੱਜ ਸ਼ਾਮ ਦੇ ਦੀਵਾਨ ਸਜੇ ਸਜੇ ਦੀਵਾਨਾਂ ਵਿੱਚ ਸੋਦਰ ਰਹਿਰਾਸ ਆਨੰਦ ਮਨਾਉਣੀ, ਚੌਪਈ ਸਾਹਿਬ ਜੀ ਦੇ ਪਾਠ ਹੋਏ, ਆਰਤੀ ਆਪ ਦੁਆਰਾ ਪੂਜਨ ਹੋਏ, ਕਥਾ ਪ੍ਰਵਚਨ ਹੋਏ। ਬਾਣੀ ਪੜ੍ਹਦਿਆਂ, ਨਿਤਨੇਮ ਕਰਦਿਆਂ, ਕੀਰਤਨ ਕਥਾ ਕਰਦਿਆਂ ਹੋਈਆਂ ਭੁੱਲਾਂ ਦੀ ਮੁਆਫੀ ਬਖਸ਼ਣੀ, ਅੱਗੇ ਵਾਸਤੇ ਸਮੱਤ ਬਖਸ਼ਣੀ, ਪੜ੍ਹੀ ਸੁਣੀ ਬਾਣੀ ਸੱਚਖੰਡ ਵਿੱਚ ਪ੍ਰਵਾਨ ਕਰਨੀ, ਪੜ੍ਹੀ ਸੁਣੀ ਬਾਣੀ ਦਾ ਸਿਧਾਂਤ ਆਈਆਂ ਸੰਗਤਾਂ ਦੇ ਹਿਰਦਿਆਂ ਤੇ ਵਸਾਉਣਾ, ਸਾਰੀ ਸੰਗਤ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨੀ, ਚਰਨਾਂ ਵਿੱਚ ਲਾਉਣੀ, ਚੱਲਿਆ ਹੋਇਆ ਕਦਮ ਕਦਮ ਸਵਾਸ ਸਵਾਸ ਲੇਖੇ ਵਿੱਚ ਲਾਉਣਾ, ਦਰੋਂ ਘਰੋਂ ਨਾਮ ਦਾਨ ਗੁਰਸਿੱਖੀ ਜੀਵਨ ਭਰੋਸਾ ਸਿਦਕ ਬਖਸ਼ਿਸ਼ ਕਰਨਾ, ਮਿਹਰ ਕਰਨੀ। ਸ੍ਰੀ Nirmal ਪੰਚਾਇਤੀ ਅਖਾੜਾ ਆਪ ਜੀ ਦਾ ਹੈ। ਅਖਾੜੇ ਵਿੱਚ ਇਸੇ ਤਰ੍ਹਾਂ ਨਾਮ ਬਾਣੀ ਦੇ ਪ੍ਰਵਾਹ ਚੱਲਦੇ ਰਹਿਣ। ਅਖਾੜੇ ਦੇ ਲੋਹ ਲੰਗਰ ਸਵਾਏ ਤੋਂ ਸਵਾਏ ਹੁਣ ਆਇਆ ਜੀ ਰਾਜੀ ਜਾਵੇ। ਸ਼੍ਰੀ ਮੰਤ ਸਾਹਿਬ ਮਹਾਰਾਜ ਨੂੰ ਪੂਰਨ ਦੇਹ ਰੋਗਤਾ ਤੰਦਰੁਸਤੀ ਦੇ ਦਾਨ ਬਖਸ਼ਣੇ, ਮਿਹਰ ਕਰਨੀ, ਦਇਆ ਕਰਨੀ ਸੱਚੇ ਪਾਤਸ਼ਾਹ। ਅੱਜ ਆਪ ਜੀ ਦੇ ਕਿਰਪਾ ਦੇ ਸਦਕਾ ਆਏ ਹੋਏ ਮਹਾਂਪੁਰਸ਼ਾਂ ਦੇ ਸੰਗਤਾਂ ਵਾਸਤੇ ਆਪ ਜੀ ਦੇ ਦਰੋਂ ਘਰੋਂ ਵਸਾਏ ਸੱਚਖੰਡ ਵਾਸੀ ਸ੍ਰੀ ਮਾਨ 108 ਸੰਤ ਬਾਬਾ ਦਲੇਰ ਸਿੰਘ ਜੀ, ਉਹਨਾਂ ਦੇ ਚਰਨ ਸੇਵਕ ਸ੍ਰੀ ਮਾਨ 108 ਸੰਤ ਬਾਬਾ ਮਲੂਕ ਸਿੰਘ ਜੀ ਮੌਨੀ ਜੀ ਮਹਾਰਾਜ ਦੀ ਯਾਦ ਵਿੱਚ ਉਹਨਾਂ ਦੇ ਚਰਨ ਸੇਵਕ ਸੰਤ ਬਾਬਾ ਗੁਰਚਰਨ ਸਿੰਘ ਜੀ ਪੜਵੇ ਵਾਲਿਆਂ ਨੇ ਭੰਡਾਰੇ ਤਿਆਰ ਕੀਤੇ ਹਨ। ਆਪ ਜੀ ਨੇ ਕਿਰਪਾ ਕਰਨੀ, ਮਹਾਂਪੁਰਖਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ। ਇਸੇ ਤਰ੍ਹਾਂ ਆਪ ਜੀ ਦੇ ਮਹਾਂਪੁਰਖ ਸੇਵਾ ਸੇਵਨ ਨਾਮ ਬਾਣੀ ਦਾ ਪ੍ਰਵਾਹ ਚਲਾਉਂਦੇ ਰਹਿਣ, ਪ੍ਰਚਾਰ ਕਰਦੇ ਰਹਿਣ, ਆਪ ਜੀ ਨੂੰ ਡੇਰੇ ਆਬਾਦ ਰੱਖਣੇ, ਚੜ੍ਹਦੀ ਕਲਾ ਕਰਨੀ। ਇਸ ਵੇਲੇ ਆਪ ਜੀ ਆਈਆਂ ਸੰਗਤਾਂ ਨੂੰ ਚੱਲਦੇ ਪ੍ਰਵਾਹਾਂ ਵਿੱਚੋਂ ਹੁਕਮਨਾਮੇ ਬਖਸ਼ ਕਰਕੇ ਕਿਰਤਾਰਥ ਕਰੋ ਜੀ। ਅੰਮ੍ਰਿਤ ਵੇਲੇ ਦਾ ਜਾਗਣਾ ਬਖਸ਼ਣਾ ਸਹੀ ਪਿਆਰੇ ਨੇਮੋ ਉਹਨਾਂ ਵੇਲੇ ਆਪ ਜੀ ਦਾ ਨਾਮ ਕੀਰਤਨਾਂ ਦੇ ਨਾਲ।
ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ। ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ। ਰੈਣ ਦਿਨਸ ਪ੍ਰਭਾਤ ਤੂੰ ਹੈ ਹੀ ਗਾਵਣਾ। ਜੀ ਜੰਤ ਸਰਬਤ ਨਾਉ ਤੇਰਾ ਧਿਆਵਣਾ। ਜੀ ਜੰਤ ਸਰਬਤ ਨਾਉ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ। ਭਗਤ ਜਨਾ ਕੇ ਸੰਗ।
ਪਾਪ ਗਵਾਵਣਾ। ਭਗਤ ਜਨਾ ਕੇ ਸੰਗ ਪਾਪ ਗਵਾਵਣਾ। ਜਨ ਨਾਨਕ ਸਦ ਬਲਿਹਾਰੇ ਬਲ ਬਲ ਜਾਵਣਾ। ਜਨ ਨਾਨਕ ਸਦ ਬਲਿਹਾਰੇ ਬਲ ਬਲ ਜਾਵਣਾ। ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ, ਤੇਰਾ ਦਿੱਤਾ ਖਾਵਣਾ। ਤੂੰ ਦਾਤਾ ਦਾਤਾਰ, ਤੂੰ ਦਾਤਾ ਦਾਤਾਰ, ਦਾਤਾਰ, ਦਾਤਾਰ।
ਨਾਨਕ Nirmal ਪੰਥ ਚਲਾਇਆ, ਨਾਨਕ Nirmal ਪੰਥ ਚਲਾਇਆ, ਨਾਨਕ Nirmal ਪੰਥ ਚਲਾਇਆ, ਨਾਨਕ Nirmal. ਮਾਰਿਆ ਸਿੱਕਾ ਜਗਤ ਵਿੱਚ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ Nirmal ਪੰਥ ਚਲਾਇਆ, ਨਾਨਕ Nirmal ਪੰਥ ਚਲਾਇਆ, ਨਾਨਕ Nirmal. ਮਾਰਿਆ ਸਿੱਕਾ ਜਗਤ ਵਿੱਚ, ਮਾਰਿਆ ਸਿੱਕਾ ਜਗਤ ਵਿੱਚ, ਨਾਨਕ Nirmal ਪੰਥ ਚਲਾਇਆ, ਨਾਨਕ Nirmal.
ਜਾਰਤ ਕਰ ਮੁਲਤਾਨ ਦੀ, ਫਿਰ ਕਰਤਾਰਪੁਰੇ ਨੂੰ ਆਇਆ। ਜਾਰਤ ਕਰ ਮੁਲਤਾਨ ਦੀ, ਫਿਰ ਕਰਤਾਰਪੁਰੇ ਨੂੰ ਆਇਆ। ਚੜੇ ਸਵਾਈ ਦੇਹ ਦੇਹ, ਕਲ ਜੁਗ ਨਾਨਕ ਨਾਮ ਧਿਆਇਆ। ਚੜੇ ਸਵਾਈ ਦੇਹ ਦੇਹ, ਕਲ ਜੁਗ ਨਾਨਕ ਨਾਮ ਧਿਆਇਆ। ਕਲ ਜੁਗ ਨਾਨਕ ਨਾਮ ਧਿਆਇਆ। ਮਾਰਿਆ ਸਿੱਕਾ ਜਗਤ ਵਿੱਚ, ਮਾਰਿਆ ਸਿੱਕਾ ਜਗਤ ਵਿੱਚ। ਨਾਨਕ Nirmal ਪੰਥ ਚਲਾਇਆ, ਨਾਨਕ Nirmal ਪੰਥ ਚਲਾਇਆ, ਨਾਨਕ Nirmal. ਵਿਣ ਨਾਵੇ ਹੋਰ ਮੰਗਣਾ, ਸਿਰ ਦੁੱਖਾਂ ਦੇ ਦੁੱਖ ਸਵਾਇਆ। ਵਿਣ ਨਾਵੇ ਹੋਰ ਮੰਗਣਾ, ਸਿਰ ਦੁੱਖਾਂ ਦੇ ਦੁੱਖ ਸਵਾਇਆ, ਸਿਰ ਦੁੱਖਾਂ ਦੇ ਦੁੱਖ ਸਵਾਇਆ। ਮਾਰਿਆ ਸਿੱਕਾ ਜਗਤ ਵਿੱਚ, ਮਾਰਿਆ ਸਿੱਕਾ ਜਗਤ ਵਿੱਚ। ਨਾਨਕ Nirmal ਪੰਥ ਚਲਾਇਆ, ਨਾਨਕ Nirmal ਪੰਥ ਚਲਾਇਆ, ਨਾਨਕ Nirmal. ਥਾਪਿਆ ਲਹਿਣਾ ਜੀਵ ਦੇ, ਗੁਰ ਆਈ ਸਿਰ ਛਤਰ ਫਿਰਾਇਆ। ਥਾਪਿਆ ਲਹਿਣਾ ਜੀਵ ਦੇ, ਗੁਰ ਆਈ ਸਿਰ ਛਤਰ ਫਿਰਾਇਆ। ਜੋਤੀ ਜੋਤ ਮਿਲਾਏ ਕੈ, ਸਤਿਗੁਰ ਨਾਨਕ ਰੂਪ ਵਟਾਇਆ।
ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਬਰਕਤ ਸ਼੍ਰੀ ਮਾਨ 108 ਬ੍ਰਹਮ ਗਿਆਨੀ ਸੰਤ ਬਾਬਾ ਦਲੇਰ ਸਿੰਘ ਮਹਾਰਾਜ ਜੀ ਤੋਂ ਵਰਸਾਏ ਹੋਏ ਬ੍ਰਹਮਲੀਨ ਸ਼੍ਰੋਮਣੀ ਬਰਕਤ 108 ਸੰਤ ਬਾਬਾ ਮਲੂਕ ਸਿੰਘ ਮੋਨੀ ਜੀ ਮਹਾਰਾਜ ਜੀ ਦੀ ਅੱਜ ਮਿੱਠੀ ਨਿੱਘੀ ਯਾਦ ਵਿੱਚ TapAsthanNirmalKutiya ਸ਼ੰਭ ਵਾਲੀ ਪਿੰਡ Pandwa ਤੋਂ ਸਾਰੀ ਸੰਗਤ ਰਲ ਮਿਲ ਕੇ, ਬਾਹਰਲੀਆਂ ਸੰਗਤਾਂ ਸਰਦਾਰ ਦਲਜੀਤ ਸਿੰਘ ਜੀ ਨਿਰਮਲਾ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਅੱਜ ਮਹਾਰਾਜ ਦੀ ਯਾਦ ਵਿੱਚ ਪ੍ਰਯਾਗਰਾਜ ਦੀ ਧਰਤੀ ਤੇ ਕੁੰਭ ਮੌਕੇ ਅੱਜ sikh ਸੰਗਤਾਂ ਨੂੰ ਜਿੱਥੇ ਮਹਾਂਪੁਰਸ਼ਾਂ ਨੂੰ ਭੰਡਾਰਾ ਦਿੱਤਾ, ਉੱਥੇ ਗੁਰੂ ਕੀ ਸੰਗਤ ਨੂੰ ਵੀ ਭੰਡਾਰਾ ਦਿੱਤਾ ਗਿਆ। ਅੱਜ ਬਹੁਤ ਹੀ ਖੁਸ਼ੀ ਦਾ ਵੀ ਦਿਨ ਵੀ ਹੈ ਜੋ ਸਾਨੂੰ ਇਸ ਕੁੰਭ ਆਉਣ ਦਾ ਇਹ ਵਡਭਾਗਾ ਸਮਾਂ ਪ੍ਰਾਪਤ ਹੋਇਆ। ਗੁਰੂ ਰੂਪ ਸਾਧ ਸੰਗਤ ਜੀ ਵੱਡਿਆਂ ਦੀਆਂ ਅਸੀਸਾਂ, ਉਹਨਾਂ ਦੀ ਕਿਰਪਾ ਦੇ ਨਾਲ ਹੀ ਸਾਰੇ ਇਹ ਕਾਰਜ ਕੀਤੇ ਗਏ ਨੇ। ਔਰ ਮੈਂ Nirmal ਭੇਖ ਦਾ ਸ਼੍ਰੀ ਸ਼੍ਰੀ ਮਹੰਤ ਗਿਆਨਦੇਵ ਸਿੰਘ ਜੀ ਵਦੰਤਾਚਾਰੀਆ Nirmal ਪੰਚਾਇਤੀ ਅਖਾੜਾ ਕਨਖਲ, ਜੋ ਪ੍ਰਾਗ ਦੀ ਧਰਤੀ ਦੇ ਅੱਜ ਸਾਧ ਸੰਗਤ ਜੀ ਬੜੇ ਲੰਬੇ ਸਮੇਂ ਤੋਂ ਬੜਾ ਹੀ ਪਵਿੱਤਰ ਮਹਾਕੁੰਭ 12 ਸਾਲਾਂ ਬਾਅਦ ਜਿਹੜਾ ਆਉਂਦਾ, ਉਸ ਪਵਿੱਤਰ ਧਰਤੀ ਦੇ ਮਹਾਂਪੁਰਖਾਂ ਦੀ ਮਿੱਠੀ ਨਿੱਘੀ ਯਾਦ ਵਿੱਚ ਅੱਜ ਇੱਥੇ ਲੰਗਰ ਭੰਡਾਰਾ ਕੀਤਾ ਗਿਆ। ਮੈਂ ਸਾਰੇ ਭੇਖ ਦਾ ਔਰ ਗੁਰੂ ਕੀ ਸੰਗਤਾਂ ਦਾ, ਬਰਕਤ ਮੰਡਲੀਆਂ ਦਾ ਔਰ ਗੁਰੂ ਕੀ ਸੰਗਤ ਦਾ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ Khalsa,
ਵਾਹਿਗੁਰੂ ਜੀ ਕੀ ਫਤਿਹ।
ਜੋਤੀ ਜੋਤ ਮਿਲਾਏ ਕੈ ਸਤਿਗੁਰ ਨਾਨਕ ਰੂਪ ਵਟਾਇਆ, ਸਤਿਗੁਰ ਨਾਨਕ ਰੂਪ ਵਟਾਇਆ। ਮਾਰਿਆ ਸਿੱਕਾ ਜਗਤ ਵਿੱਚ, ਮਾਰਿਆ ਸਿੱਕਾ ਜਗਤ ਵਿੱਚ। ਨਾਨਕ Nirmal ਪੰਥ ਚਲਾਇਆ, ਨਾਨਕ Nirmal ਪੰਥ ਚਲਾਇਆ, ਨਾਨਕ Nirmal. ਮਾਰਿਆ ਸਿੱਕਾ ਜਗਤ ਵਿੱਚ, ਮਾਰਿਆ ਸਿੱਕਾ ਜਗਤ ਵਿੱਚ। ਨਾਨਕ Nirmal ਪੰਥ ਚਲਾਇਆ, ਨਾਨਕ Nirmal ਪੰਥ ਚਲਾਇਆ, ਨਾਨਕ Nirmal. ਲਖ ਨਾ ਕੋਈ ਸਕਈ ਆਚਰਜੇ ਆਚਰਜ ਦਿਖਾਇਆ, ਲਖ ਨਾ ਕੋਈ ਸਕਈ ਆਚਰਜੇ ਆਚਰਜ ਦਿਖਾਇਆ। ਕਾਇਆ ਪਲਟ ਸਰੂਪ ਬਣਾਇਆ, ਕਾਇਆ ਪਲਟ ਸਰੂਪ ਬਣਾਇਆ, ਮਾਰਿਆ ਸਿੱਕਾ ਜਗਤ ਵਿੱਚ, ਮਾਰਿਆ ਸਿੱਕਾ ਜਗਤ ਵਿੱਚ। ਨਾਨਕ Nirmal ਪੰਥ ਚਲਾਇਆ, ਨਾਨਕ Nirmal.